ਅੱਛਾ, ਕਾਫੀ ਬਹੁਤ ਲੱਗ ਗਈ।
ਕੀ ਹੋ ਗਿਆ ਬਾਈ ਉਹਨਾਂ ਨੂੰ?
ਗੱਡੀ ਵਾਲੇ ਸੀ, ਅੱਗ ਲੱਗ ਗਈ ਸੀਗੀ।
ਅੱਛਾ, ਨਹੀਂ, ਆਹ ਗੱਡੀ ਦੇ ਜਿਹੜੇ ਬੰਦੇ ਲੱਗੇ ਇਹਨੂੰ?
ਇਹ ਨਾਲ ਦੇ ਇੱਥੋਂ ਮੈਨੂੰ ਤਾਂ ਪਤਾ ਨਹੀਂ ਕੌਣ ਲੈ ਕੇ ਗਏ ਆ।
ਸਾਡਾ ਵੀ ਟਰੈਕਟਰ ਵਿੱਚ ਆ, ਮੇਰਾ ਮੁੰਡਾ ਮੈਨੂੰ ਪਤਾ ਨਹੀਂ ਹੈਗਾ, ਪਤਾ ਨਹੀਂ ਨਹੀਂ, ਹੁਣ ਮੂਹਰੇ ਘੇਰੇ ਚ ਆ ਗਿਆ ਉਹ। ਹਾਏ ਮੈਂ ਬਹੁਤ ਗੱਡੀ
ਗੱਡੀ ਦਾ ਵੀਰੇ ਗੇਅਰ ਟੁੱਟ ਗਿਆ। ਗੱਡੀ ਦਾ ਗੇਅਰ ਟੁੱਟਣੇ ਗੱਡੀ ਬੰਦ ਹੋ ਗਈ।
ਟਰੈਕਟਰ ਸਾਡਾ ਵੀ ਮਾੜਾ ਬਹੁਤ ਆ ਉਹ।
ਕੀ ਮਤਲਬ ਕੀ ਉਹ ਫਾਇਰ ਬ੍ਰਿਗੇਡ ਹਾਂਜੀ।
ਇੱਕ ਸਾਡੀ ਬੁੱਗੀਪੁਰ ਦੀ ਬਣਾਈ ਫਾਇਰ ਬ੍ਰਿਗੇਡ ਤੇ ਉਹ ਗੱਡੀ ਦਾ ਵਿੱਚ ਗੇਅਰ ਟੁੱਟ ਗਿਆ, ਗੇਅਰ ਟੁੱਟਣੇ ਗੱਡੀ ਅੱਗ ਦੇ ਵਿੱਚ ਘੁਰ ਗਈ। ਮੁੜ ਕੇ ਛੋਟੀ ਫਾਇਰ ਬ੍ਰਿਗੇਡ ਨਾਲ ਜਾ ਕੇ ਬੰਦਾ ਕੱਢ ਕੇ ਲਿਆਂਦਾ ਇਹਨੂੰ, ਅੱਗ ਪੈ ਗਈ ਮੁੰਡੇ ਨੂੰ।
ਜਿਹੜਾ ਫਾਇਰ ਬ੍ਰਿਗੇਡ ਵਾਲੀ ਗੱਡੀ ਦਾ?
ਫਾਇਰ ਬ੍ਰਿਗੇਡ ਵਾਲਾ ਮੁੰਡਾ।
ਲਈ ਤਾਂ ਜਿਹੜਾ ਉਹਦਾ ਡਰਾਈਵਰ ਸੀਗਾ, ਉਹ ਅੱਗ ਦੇ ਵਿੱਚ ਜਿਹੜਾ ਕਹਿੰਦੇ ਝੁਲਸਿਆ।
ਮੇਰਾ ਨਾਂ ਜੀ ਕਮਲਜੀਤ ਹੈ।
ਜੀ।
ਤੇ ਕੋਈ 20 ਮਿੰਟ ਹੋਏ ਆ ਜੀ ਨੋਟ ਕਰਾਇਆ ਨੂੰ, ਕਾਫੀ ਜ਼ਿਆਦਾ ਭਿਆਨਕ ਅੱਗ ਸੀਗੀ।
ਜੀ।
ਅਸੀਂ ਕੋਠੇ ਚੜ੍ਹ ਕੇ ਰੌਲਾ ਪਾਇਆ, ਗੁਰਦੁਆਰਾ ਸਾਹਿਬ ਵੀ ਆਵਾਜ਼ਾਂ ਦਵਾਈਆਂ।
ਜੀ।
ਤੇ ਪਰ ਸਿਰਫ ਇੱਕ ਗੱਡੀ ਆਈ ਆ। ਮੈਂ ਦੋ ਫੋਨ ਕੀਤੇ, ਉਹ ਕਹਿੰਦੇ ਜੀ ਗੱਡੀਆਂ ਚੱਲੀਆਂ ਹੋਈਆਂ, ਪਰ ਹਜੇ ਤੱਕ ਕੋਈ ਗੱਡੀ ਨਹੀਂ ਆਈ। ਤੁਸੀਂ ਦੇਖ ਹੀ ਲਿਆ ਚਾਰ ਚੁਫੇਰੇ ਆਲਾ ਦੁਆਲਾ ਜੋ ਵੀ ਹੈਗਾ।
ਤੁਹਾਡਾ ਸਾਰਾ ਪਿੰਡ ਹੀ ਅੱਗ ਨਾਲ ਘਿਰਿਆ ਹੋਇਆ ਜੀ।
ਸਾਰਾ ਚਾਰ ਚੁਫੇਰੇ ਤੁਸੀਂ ਖੁਦ ਦੇਖ ਲਓ ਵੀ ਚਾਰ ਚੁਫੇਰੇ ਆ ਅੱਗ।
ਜੀ।
ਤੇ ਬੱਚਿਆਂ ਨੂੰ ਵੀ ਅਸੀਂ ਤਾਂ ਉਹ ਦੇਖੋ ਬੱਚੇ ਤਾਂ ਕਰਕੇ ਸਾਈਡ ਤੇ ਕੱਢੇ ਹੋਏ ਆ।
ਅੱਛਾ, ਕੋਠਿਆਂ ਦੇ ਉੱਪਰ ਤਾਂ ਕੱਢਤੇ ਬੱਚੇ।
ਹਾਂ, ਜਿੰਨਾ ਕੁ ਮਤਲਬ ਲੋਕ।
ਜਿਹੜੀ ਅੱਗ ਇਹ ਕਣਕ ਨੂੰ ਲੱਗੀ ਕਿ ਟਾਂਗਰ ਸੀ?
ਟਾਂਗਰ ਸੀਗਾ ਜੀ, ਟਾਂਗਰ ਲੱਗਾ ਹੀ।
ਸੁਣਿਆ ਕਿ ਜਿਹੜੀ ਫਾਇਰ ਬ੍ਰਿਗੇਡ ਆਈ ਸੀ, ਉਹਦੇ ਵਿੱਚ ਜਿਹੜਾ ਡਰਾਈਵਰ ਸੀ ਉਹ ਚੰਗੀ ਅੱਗ ਨਾਲ ਜਿਹੜਾ ਹੈਗਾ ਝੁਲਸਿਆ ਗਿਆ।
ਉਹ ਅੱਗ ਦੀ ਲਪੇਟ ਵਿੱਚ ਆ ਗਿਆ ਜੀ।
ਜੀ।
ਅਸੀਂ ਕਾਫੀ ਰੌਲਾ ਰੂਲਾ ਪਾਇਆ, ਉਹ ਤੋਂ ਵਿਚਾਰੇ ਤੋਂ ਨਹੀਂ ਗੱਡੀ ਛੱਡ ਕੇ ਨਹੀਂ ਭੱਜ ਸਕਿਆ ਉਹ। ਤੇ ਨਹੀਂ ਨਿਕਲ ਹਾਂ, ਉੱਥੋਂ ਮੁੜ ਕੇ ਕੱਢ ਕੇ ਉਹਨੂੰ ਹਸਪੀਟਲ ਪਹੁੰਚਾਇਆ।
ਅੱਛਾ, ਫਿਰ ਉਹਨੂੰ ਲੈ ਕੇ ਆਂਦਾ ਤੁਸੀਂ ਜਾ ਕੇ? ਜੀ।
ਹਾਂਜੀ, ਇੱਕ ਟਰੈਕਟਰ ਵੀ ਆ ਚੱਲਿਆ ਸੀ, ਉਹ ਅੱਗ ਦੀ ਲਪੇਟ ਦੇ ਵਿੱਚ, ਉਹਨੂੰ ਰੌਲਾ ਰੂਲਾ ਪਾ ਕੇ ਜਾਨੀ ਉਹਨੂੰ ਅਸੀਂ ਭਜਾਤਾ, ਵਿੱਚੋਂ ਕੱਢ ਲਿਆ।
ਜੀ।
ਤੇ ਕਾਫੀ ਨੁਕਸਾਨ ਹੋਣ ਦਾ ਡਰ ਸੀਗਾ ਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ? ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਪ੍ਰਸ਼ਾਸਨ ਨੂੰ ਅਸੀਂ ਤਾਂ ਕਹਿੰਦੇ ਵੀ ਜਿਹੜਾ ਗਰੀਬਾਂ ਦਾ ਨੁਕਸਾਨ ਹੋਇਆ, ਕਿਸਾਨਾਂ ਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਤੁਰੰਤ ਰਿਲੀਜ਼ ਕਰਨ ਤੇ ਜਿਹੜਾ ਕਿ ਮਤਲਬ ਕਿਸਾਨਾਂ ਨੂੰ ਰਾਹਤ ਮਿਲੇ।
ਜੀ।
ਇਹ ਸਾਲ ਭਰ ਦੀ ਕਮਾਈ ਹੁੰਦੀ ਹੈ, ਕਿਸਾਨ ਇਹਦੇ ਤੇ ਨਿਰਭਰ ਕਰਦਾ। ਉਹ ਇਸ ਤੋਂ ਅੱਗੇ ਵੀ ਜਿਹੜੀ ਅੱਗ ਗਈ ਆ, ਹੋ ਸਕਦਾ ਮੇਰੇ ਖਿਆਲ ਕਣਕ ਕੁਝ ਖੜੀ ਵੀ ਸੀ, ਉਹ ਵੀ ਸ਼ਾਇਦ ਮੱਚ ਗਈ ਹੋਵੇ। ਮੈਂ ਗਾਂਹ ਹਜੇ ਗਿਆ ਨਹੀਂ ਕਿਉਂਕਿ ਘੇਰਾ ਇੱਕ ਪੌਣੇ ਕਿਲੋਮੀਟਰ ਦਾ।
ਇਹ ਮਤਲਬ ਜਿਹੜਾ ਏਰੀਆ ਕਿੰਨੀ ਕੁ ਏਕੜ ਦਾ ਮਤਲਬ ਹੋਊਗੀ ਇਹ ਤੁਹਾਡੇ ਨੌਲੇਜ ਦੇ ਮੁਤਾਬਕ?
ਏਕੜ ਤੁਸੀਂ ਹਿਸਾਬ ਲਾ ਲਓ ਜੀ, ਇਹ ਹੋਊਗਾ ਕੋਈ 70-75 ਏਕੜ ਤਾਂ ਹੈਗਾ ਹੀ ਹੈ ਜੀ। ਹਾਂ, 70-75 ਏਕੜ ਬਣਦਾ ਜੀ ਉੱਥੋਂ ਤੱਕ। 15 ਏਕੜ ਤਾਂ ਜਿਹੜਾ ਆਲੇ ਦੁਆਲਾ ਹੀ ਹੈ ਜੀ।
ਕੀ ਕਹਿਣਾ?
ਬੁੱਗੀਪੁਰੇ ਦੇ ਏਰੀਏ 'ਚ ਵੜ ਗਈ ਜਾ ਕੇ।
ਇਹ ਅੱਗ ਉਧਰ ਗਾਂਹ ਨੂੰ ਜਾ
ਉਧਰ ਗਾਂਹ ਜਾ ਵੜੀ। 100-150 ਕਿੱਲਾ ਮੱਚ ਗਿਆ ਜੀ।
100-150?
ਹਾਂ, 100-150।
ਖੜੀ ਕਣਕ ਨੂੰ, ਖੜੀ ਕਣਕ ਨੂੰ ਪੈ ਗਈ।
ਕਣਕ ਨੂੰ ਅੱਗੇ ਪਊਗੀ, ਅੱਗੇ ਪਊਗੀ, ਖੜੀ ਕਣਕ, ਖੜੀ ਕਣਕ ਹੀ ਆ। ਹਾਂਜੀ, ਬਾਕੀ ਆ ਇੱਧਰ ਲੱਗ
ਫੋਨ ਆਇਆ ਸੀ ਕਿ
1.5 ਕਿੱਲਾ ਮੱਚਿਆ ਗਿਆ ਵੀ ਕਣਕ ਦਾ ਇੱਧਰੋਂ ਅੱਗੇ।
ਤੂੜੀਆਂ ਵਾਲੀਆਂ ਮਸ਼ੀਨਾਂ ਨਿਕਲ ਗਈਆਂ। ਕਿਹੜੇ ਪਿੰਡ ਜਾ ਗਈ ਹੈ ਇਹ?
ਇਹ ਬੁੱਗੀਪੁਰੇ 'ਚ ਵੜ ਚੁੱਕੀ ਹੈ ਜੀ ਜਾ ਕੇ ਹੁਣ।
ਜੀ। ਇਹ ਪਿੰਡ ਮਹਿਮੇ ਵਾਲਾ।
ਬੰਦ ਕਰ ਲਾ, ਬੰਦ, ਬੰਦ ਕਰ ਲਾ।
ਪਤਾ ਨਹੀਂ ਕਿੰਨਾ ਮੱਚਾ ਜੀ ਹਾਲ ਤਾਂ ਜੀ।
ਕੋਈ ਅੰਦਾਜ਼ਾ ਹੀ ਨਹੀਂ ਹੈਗਾ?
ਕੋਈ ਨਹੀਂ ਜੀ।
ਤੁਸੀਂ ਇੱਥੇ ਕਦੋਂ ਕਦੇ ਆਏ ਹੋ?
ਆਜ ਰਿਹਾ ਜੀ, ਕਾਬੂ ਵਾਲਾ ਅੱਗ ਹੋਈ ਨਹੀਂ।
ਹੁਣ ਗਾਂਹ ਅੱਗ ਕਿੱਧਰ ਨੂੰ ਫਿਰ ਗਈ ਆ?
ਟੱਪ ਗਈ ਪਈ, ਟੱਪ ਗਈ ਜੀ ਖੇਤਾਂ ਵਾਲੀ ਗਾਂ।
ਮਤਲਬ ਉਹ ਪਿੰਡ ਕਿਹੜਾ ਲੱਗਦਾ ਨਾਲ?
ਨਾ ਬੁੱਗੀ ਭਰਾ ਜਿਹੜਾ ਭੋਨਾ ਇਹਨਾਂ ਨਾਲ ਹੀ ਦੋਨੇ ਪਿੰਡ ਆ ਜੀ ਨਾਲ।
ਇਹ ਕਿਹੜਾ ਪਿੰਡ ਹੈ?
ਇਹ ਮਹਿਮੇ ਵਾਲਾ ਜੀ।
ਇਹ ਮਹਿਮੇ ਵਾਲਾ।
ਹਾਂਜੀ।
ਤੇ ਕਹਿੰਦੇ ਉਹ ਜਿਹੜੇ ਬਾਈ ਬ੍ਰਿਗੇਡ ਬਾਈ ਆਹ ਲੈ ਕੇ ਆਏ ਸੀ ਫਾਇਰ ਬ੍ਰਿਗੇਡ, ਉਹਨਾਂ ਨੂੰ ਅੱਗ ਲੱਗ ਗਈ?
ਹਾਂਜੀ, ਅੱਗ ਲੱਗ ਗਈ।
ਕਿੰਨੇ ਕੁ ਝੁਲਸੇ ਗਏ ਵਿੱਚ?
ਝੁਲਸ ਗਿਆ ਬੰਦਾ ਜੀ।
ਤੇ ਬਾਈ ਤੁਸੀਂ ਬਾਹਰ ਨਹੀਂ ਨਿਕਲੇ, ਨਹੀਂ ਅੱਗ ਦੀ ਲਪੇਟ ਚ ਆ ਗਏ ਤੁਸੀਂ ਵੀ?
ਕਰ ਗਈ ਮਨ ਅੱਗ ਬੁਝਾਉਣ ਪਈ ਹਮ ਚੱਕ ਕਰ ਗਏ ਸੀ।
ਹਾਂ, ਕਣਕ ਕੋਈ ਕਣਕ ਦਾ ਕਿੰਨਾ ਕੁ ਨੁਕਸਾਨ ਹੋਇਆ?
ਕਣਕ ਭਰਾਣੀਆਂ ਤੇ ਕਿੰਨਾ ਨਹੀਂ ਕਿੰਨਾ ਹੋਇਆ ਜੀ, ਕੋਈ ਪਤਾ ਨਹੀਂ ਕੋ ਕਹਿ।
ਕੁਛ ਨਹੀਂ ਕਹਿ ਸਕਦੇ। ਸੋ
ਹਾਂਜੀ, ਕਰਦੇ ਹਾਂ ਬਾਈ ਜੀ, ਕੋਈ ਨੀ।
ਇਹਦਾ ਪਟਾਕਾ ਨਾ ਪੈ ਜੇ ਹਨਾ, ਇੱਥੋਂ ਸਾਈਡ
ਥੋੜਾ ਸਾਈਡ ਤੇ ਰਹੋ। ਮੈਂ ਕਹੂੰਗੀ ਕਿ ਇੱਕ ਵਾਰੀ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਸਾਂਝੀਆਂ ਕੀਤੀਆਂ ਜਾਣ ਕਿ ਇਹ ਉਹ ਫਾਇਰ ਬ੍ਰਿਗੇਡ ਹੈ, ਉਹ ਅੱਗ ਪੈ ਗਈ ਤੇ ਉਹ ਚੰਗੀ ਤਰ੍ਹਾਂ ਝੁਲਸਿਆ ਗਿਆ। ਤਾਂ ਇੱਧਰ ਵੀ ਮੈਂ ਕਹੂੰਗੀ ਕੈਮਰਾਮੈਨ ਨੂੰ ਕਿ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਉਹਨਾਂ ਦੇ ਜਿਹੜੇ ਕਰਦੇ ਆ ਕਿ ਵੀਰਾ ਫਿਲਹਾਲ ਠੀਕ।
ਮੈਂ ਜੋਗਿੰਦਰ ਸਿੰਘ।
ਹਾਂਜੀ।
ਮੈਂ ਡਰਾਈਵਰ ਹਾਂ ਗੱਡੀ ਦਾ। ਮੁੰਡਾ ਅੱਗ ਬੁਝਾਉਂਦੇ ਇਹਨੂੰ ਇੱਕਦਮ ਅੱਗ ਪੈ ਗਈ, ਹਵਾ ਦਾ ਰੁੱਖ ਬਦਲਿਆ ਤੇ ਉਹਨੂੰ ਅਸੀਂ ਫਿਰ ਬਚਾਉਣ ਚ ਲੱਗ ਗਏ, ਗੱਡੀ ਅੱਗ ਦੇ ਵਿੱਚ ਬੰਦ ਹੋ ਗਈ।
ਜੀ। ਤੇ ਹੁਣ ਕਿਵੇਂ ਪਈ ਵੀਰੇ ਇੱਕਦਮ ਜਿਹੜੀ ਹੈਗੀ ਆ?
ਗੱਡੀ ਨੂੰ ਕੀ ਗੱਲ ਹੋ ਗਈ?
ਇਹ ਅੱਗ ਦਾ ਜੀ ਇੱਕਦਮ ਸਾਨੂੰ ਨਹੀਂ ਪਤਾ ਜੀ, ਹਵਾ ਦਾ ਰੁੱਖ ਬਦਲਿਆ, ਹਵਾ ਦੇ ਰੁੱਖ ਨਾਲ ਹੀ ਹੋਇਆ।
ਨਹੀਂ, ਗੱਡੀ ਨੂੰ ਇੱਕਦਮ ਕੀ ਹੋ ਗਿਆ ਜੀ ਵਿਚਾਰੇ ਅੱਗੇ ਕੀ?
ਪ੍ਰੈਸ਼ਰ ਪੈਪ ਆ ਫਟ ਗਿਆ ਜੀ, ਅੱਗ ਕੇਰਾਂ ਚੜਿਆ ਹੀ ਗੱਡੀ ਅੱਗ ਦੇ ਵਿੱਚ ਸੀਗੀ।
ਗਰਮੈਸ਼।
ਅੱਛਾ, ਗਰਮੈ ਅੱਗ ਦੇ ਸੇਕ ਨਾਲ ਬਾਹਲਾ ਜ਼ਿਆਦਾ ਹਾਂਜੀ ਬਾਈ, ਤੁਸੀਂ
ਹਾਂਜੀ।
ਕੱਪੜੇ ਕੁੱਪੜੇ ਲਾ ਜਾਣੀ ਕਿ ਪਾੜ ਕੇ ਉਹਨੂੰ ਬਚਾਇਆ। ਵੈਸੇ ਸਾਰੇ ਸਰੀਰ ਨੂੰ ਹੀ ਅੱਗ ਪੈ ਗਈ ਉਹਨਾਂ ਦੀ।
ਕਿੰਨਾ ਕੁ ਜਿਹੜਾ ਹੈਗਾ ਉਹਨਾਂ ਦੇ ਸਰੀਰ ਦਾ ਨੁਕਸਾਨ ਹੋ ਗਿਆ?
ਵੈਸੇ ਸਾਰੇ ਸਰੀਰ ਨੂੰ ਹੀ ਆ, ਲੱਤਾਂ ਬਾਹਾਂ ਯਾਨੀ ਕਿ ਪੇਟ ਪੂਟ ਸਾਰੇ ਨੂੰ ਪਈ ਹੋਈ ਹੈ ਜੀ।
ਕੀ ਕਹਿ ਸਕਦੇ ਕਿ ਰੱਬ ਦੀ ਕਰੋਪੀ ਹੈ?
ਇਹ ਤਾਂ ਰੱਬ ਦੀ ਕਰੋਪੀ ਹੈ ਜੀ, ਬਾਕੀ ਮਹਾਰਾਜ ਨੂੰ ਪਤਾ।
ਜੀ।
ਜੀ, ਇੱਕ ਕੰਮ ਕਰਨ ਆਇਆ ਬੰਦੇ ਨੂੰ ਅੱਗ ਲੱਗ ਜਾਣੀ ਤੇ ਹੁਣ ਵਿਚਾਰੇ ਦੀ ਜਾਨ ਹੀ ਮਹਾਰਾਜ ਪਤਾ ਕਹਿੰਦੇ
ਉਹ ਵੀ ਮਾਂ ਦਾ ਪੁੱਤ ਸੀਗਾ ਦੇਖੋ ਹਨਾ ਜੀ।
ਕਿੱਥੇ ਆਪਣਾ ਫਾਇਦਾ ਫਾਇਦਾ ਕਰਨ ਤੇ ਕਿੱਥੇ ਆਪਦਾ ਵਿਚਾਰੇ ਦਾ ਨੁਕਸਾਨ ਹੋ ਗਿਆ। ਤੇ ਬੰਦਾ ਕਿਹੜਾ ਵੀ ਦੁਬਾਰਾ ਮੁੜ ਕੇ ਆਉਣਾ।
ਬਿਲਕੁਲ ਬਾਪੂ ਜੀ, ਬਿਲਕੁਲ।
ਉਹਨਾਂ ਦੇ ਹਾਲਾਤ ਤਾਂ ਜੀ ਮੈਨੂੰ ਤਾਂ 2 ਮਹੀਨੇ ਹੋਏ ਮੇਰੀ ਬਦਲੀ ਹੋਈ ਨੂੰ ਇੱਧਰੋਂ, ਮੇਰੀ ਜੁਆਇੰਟ ਕਮਿਸ਼ਨਰ ਸਾਹਿਬ ਨਾਲ ਡਿਊਟੀ ਸੀ ਤੇ ਉਹ ਮੁੰਡਾ ਹੈ ਆਊਟਸੋਰਸ ਤੇ ਆ।
ਆਊਟਸੋਰਸ ਤੇ।
ਹਾਂਜੀ।
ਕਿੰਨੀ ਕੇਸ ਸੀਗੀ?
ਉਹ ਏਜ ਉਹਦੀ ਹੈਗੀ ਆ 28 30 ਸਾਲ ਦੇ ਕਰੀਬ ਆ।
28। ਕਿਹੜੇ ਹਸਪਤਾਲ ਦੇ ਵਿੱਚ ਲੈ ਕੇ ਗਏ ਇੱਥੇ?
ਸਿਵਲ ਚ ਲੈ ਕੇ ਗਏ ਜੀ।
ਸਿਵਲ ਦੇ ਵਿੱਚ ਲੈ ਕੇ ਗਏ ਆ।
ਮੈਡਮ।
ਔਰ ਉਹਦੀ ਕਿਸਮਤ ਉਹਦੇ ਗੱਡੀ 'ਚ ਭੱਜ ਕੇ ਚੜ ਗਿਆ, ਨਹੀਂ ਮੈਨੂੰ ਪਤਾ ਨਹੀਂ ਲੱਗਣਾ ਸੀਗਾ ਜਿਹੜਾ ਉਹ ਅੱਗ ਲੱਗੀ ਨੂੰ ਮੈਨੂੰ ਉਹਦੇ ਕੱਪੜੇ ਗੱਡੀ ਦੇ ਵਿੱਚ ਲਾਏ ਉਹਦੇ।
ਵਿਆਹਿਆ ਸੀ ਕਿ ਅਨਮੈਰਿਡ?
ਨਹੀਂ, ਵਿਆਹ ਜੀ ਹੋ ਗਏ 3 ਕੁ ਮਹੀਨੇ ਹੋ ਗਏ, ਦੋ ਤਿੰਨ।
ਬੱਚਾ ਵੀ ਸੀ ਉਹਨਾਂ ਦੇ?
ਨਹੀਂ ਜੀ, 2-3 ਮਹੀਨੇ ਵਿਆਹ ਨੂੰ।
ਅੱਛਾ, 2-3 ਮਹੀਨੇ ਵਿਆਹ ਨੂੰ ਹੋ ਗਏ।
ਹਾਂਜੀ।
ਸੋ ਦੇਖੋ ਜੀ, ਕਿਤੇ ਨਾ ਕਿਤੇ ਹੈਗਾ ਫਾਇਰ ਬ੍ਰਿਗੇਡ ਵਾਲਿਆਂ ਨੂੰ ਦੋਸ਼ ਲਾਉਣ ਲੱਗ ਜਾਂਦੇ ਆ ਵੀ ਤੁਸੀਂ ਅੱਗ ਨਹੀਂ ਬੁਝਾਉਂਦੇ, ਤੁਸੀਂ ਅੱਗ ਨਹੀਂ ਬੁਝਾਉਂਦੇ। ਤਾਂ ਇੱਧਰ ਦੇਖੋ ਇੱਕ
ਮੋਗੇ ਦੇ ਨਾਲ ਪਿੰਡ ਲੱਗਦੇ ਮਹਿਮਾ ਵਿਖੇ ਇੱਕ ਜਿੱਥੇ ਭਿਆਨਕ ਅੱਗ, ਅਚਾਨਕ ਅੱਗ ਲੱਗ ਗਈ, ਤਾਂ ਅੱਗ ਦੇ ਵਿੱਚ ਜਿਹੜੀ ਇੱਕ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਸੀ ਤੇ ਉਹ ਵੀ ਅੱਗ ਦੇ ਵਿੱਚ ਉਹਨੇ ਬੁਰੀ ਤਰ੍ਹਾਂ ਅੱਗ ਦੇ ਵਿੱਚ ਲਪੇਟ ਲਿਆ। ਤਾਂ ਇਸ ਟਾਈਮ ਸਾਡੇ ਨਾਲ ਮੁਲਾਜ਼ਮ ਵੀਰ ਵੀ ਜਿਹੜੇ ਫਾਇਰ ਬ੍ਰਿਗੇਡ ਲੈ ਕੇ ਆਏ ਨੇ, ਉਹ ਵੀ ਮੌਜੂਦ ਨੇ। ਸਰ, ਕਿਵੇਂ ਘਟਨਾ ਵਾਪਰੀ ਇਹ ਸਾਰੀ ਇਹ?
ਘਟਨਾ ਜੀ ਅੱਗ ਬਹੁਤ ਜ਼ਿਆਦਾ ਸੀ ਜਦੋਂ ਅਸੀਂ ਆਏ ਆ। ਸਾਨੂੰ ਫੋਨ ਆਇਆ ਵੀ ਮੇਅਰ ਸਾਹਿਬ ਦੇ ਹੁਕਮ ਤੇ ਜੀ ਗੱਡੀ ਲੈ ਕੇ ਜਾਓ, ਮੇਅਰ ਸਾਹਿਬ ਨੇ ਕਿਹਾ ਅੱਗ ਬਹੁਤ ਜ਼ਿਆਦਾ ਹੈ ਤੇ ਮੈਂ ਹੀ ਮੌਕੇ ਤੇ ਆ ਰਿਹਾ। ਅਸੀਂ ਜਦੋਂ ਆਏ ਜੀ, ਅੱਗ ਬਹੁਤ ਜ਼ਿਆਦਾ ਸੀ ਤੇ ਉਹ ਕੇਰਾਂ ਗੱਡੀ ਨੂੰ ਅੱਗ ਪੈ ਗਈ ਜੀ। ਅਸੀਂ ਗੱਡੀ ਉਧਰ ਟਪਾਉਣ ਦੀ ਕੋਸ਼ਿਸ਼ ਕੀਤੀ, ਹਵਾ ਦਾ ਰੁੱਖ ਬਦਲਿਆ ਜੀ, ਹਵਾ ਬਹੁਤ ਜ਼ਿਆਦਾ ਸੀਗੀ, ਉਹ ਮੁੰਡੇ ਸਾਡੇ ਨੂੰ ਅੱਗ ਪੈ ਗਈ ਜੀ। ਉਧਰ ਗੱਡੀ ਅਸੀਂ ਬਚ ਗਈ, ਸਾਡੀ ਗੱਡੀ ਨੂੰ ਵੀ ਅੱਗ ਪੈ ਗਈ, ਪ੍ਰੈਸ਼ਰ ਪੈ ਪਿਆ ਫਟ ਗਿਆ, ਗੱਡੀ ਵਿੱਚ ਬੰਦ ਹੋ ਗਈ ਅੱਗ ਦੇ।
ਕਿੰਨਾ ਕੁ ਮਤਲਬ ਉਹ ਕਿੰਨਾ ਕੁ ਪਰਸੈਂਟੇਜ ਉਹ ਮਤਲਬ ਸਰੀਰ ਉਹਦਾ ਸੜ ਚੁੱਕਿਆ?
ਦੇਖੋ ਜੀ, ਇਹ ਤਾਂ ਹੁਣ ਡਾਕਟਰ ਹੀ ਦੱਸਣਗੇ, ਕਾਫੀ ਜ਼ਿਆਦਾ ਉਹਨੂੰ ਜਾਣੀ ਕੋਸ਼ਿਸ਼ ਆ ਵੀ ਮੁੰਡਾ ਬਚ ਗਿਆ, ਜਾਨ ਬਚ ਗਈ, ਜਾਣੀ ਹੋਇਆ ਹੈ ਬਹੁਤ ਜ਼ਿਆਦਾ ਆ।
ਬੁਰਾ।
ਹਾਂ, ਬੁਰਾ ਹਾਲ ਆ। ਉਹਦੇ ਪੱਗ ਨੂੰ ਪੈ ਗਈ ਜੀ, ਕੱਪੜਿਆਂ ਨੂੰ ਪੈ ਗਈ। ਮੈਂ ਗੱਡੀ ਸਟੀਅਰਿੰਗ ਤੇ ਬੈਠੇ ਨੇ ਉਹਦੇ ਕੱਪੜੇ ਪਾੜੇ ਆ ਜੀ ਵਿੱਚ। ਉਹ ਕਹੇ ਮੇਰੇ ਤੇ ਪਾਣੀ ਪਾਓ, ਮੈਂ ਕਿਹਾ ਪਾਣੀ ਨਹੀਂ ਪੁੱਤ ਪਾਉਣਾ, ਦੇਖਿਆ ਨਹੀਂ ਜਾਂਦਾ ਸੀਗਾ ਜੀ ਮੁੰਡਾ।
ਇੰਨੀ ਹਾਲਤ ਬੁਰੀ ਸੀ?
ਹਾਂਜੀ।
ਇੱਥੇ ਤੁਹਾਨੂੰ ਦਿਖਾ ਦਿੰਦੇ ਮੋਬਾਈਲ ਵੀ ਉਸ ਵੀਰ ਦਾ, ਜਿਹੜਾ ਮੋਬਾਈਲ ਵੀ ਇੱਥੇ ਪਿਆ, ਜਿਹੜਾ ਬਿਲਕੁਲ ਸੜ ਕੇ ਸਵਾਹ ਹੋ ਚੁੱਕਿਆ। ਤਾਂ ਇਹਦੇ ਨਾਲ ਨਾਲ ਬਾਈ ਦੇ ਕੱਪੜੇ ਤੇ ਬੂਟ ਵੀ ਤੁਹਾਨੂੰ ਦਿਖਾ ਰਹੇ ਹਾਂ, ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਆ ਜਿਹੜਾ ਕੱਪੜੇ ਬੂਟ, ਇਹ ਜਿਵੇਂ ਦੱਸਣ ਮੁਤਾਬਕ ਇਹਨਾਂ ਦੇ ਬਾਈ ਹੋਰਾਂ ਦੇ ਵੀ ਅਸੀਂ ਕੱਪੜੇ ਉਹਦੇ ਖਿੱਚ ਖਿੱਚ ਕੇ ਪਾੜੇ, ਜਿਹੜੇ ਕੱਪੜੇ ਤੇ ਬੂਟ ਉਹਦੇ ਆ ਪਏ ਆ, ਉਹ ਹਜੇ ਵੀ ਮਤਲਬ ਕੱਪੜਿਆਂ ਦੇ ਵਿੱਚੋਂ ਜਿਹੜੀ ਆ ਅੱਗ ਧੁਖ ਰਹੀ ਆ। ਤਾਂ ਤੁਹਾਨੂੰ ਇਹ ਵੀ ਦਿਖਾ ਦਈਏ, ਜਿਹੜਾ ਪ੍ਰੋਪਰ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਵੀ ਜਿਹੜਾ ਪ੍ਰੋਪਰ ਦਿਖਾ ਦੇ ਵੀ ਜਿਹੜੀ ਜਿੰਨਾ ਵੀ ਇੱਥੇ ਕਣਕ ਜਾਂ ਨਾੜ ਸੀ, ਸੜ ਕੇ ਬਿਲਕੁਲ ਸਵਾਹ ਹੋ ਚੁੱਕਿਆ। ਇੰਨਾ ਕੁਦਰਤ ਦਾ ਕਹਿਰ, ਪਤਾ ਨਹੀਂ ਕੀ ਕਾਰਨ ਆ ਵੀ ਇੰਨਾ ਪੰਜਾਬ ਦੇ ਵਿੱਚ ਥਾਂ ਥਾਂ ਕਣਕਾਂ ਨੂੰ ਅੱਗ ਲੱਗੀ ਜਾਂਦੀ ਆ। ਤਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਇਹ ਜਿਹੜੀ ਪਾਈਪ ਆ ਜਿਹਦੇ ਰਾਹੀਂ ਪਾਣੀ ਦੀ ਸਪਲਾਈ ਹੋ ਰਹੀ ਸੀ, ਤਾਂ ਉਹ ਵੀ ਬੁਰੀ ਤਰ੍ਹਾਂ ਯਾਨੀ ਕਿ ਦੇਖੋ ਮੱਚ ਚੁੱਕੀ ਹੈ। ਇਹ ਪ੍ਰੈਸ਼ਰ ਹੈਗਾ, ਇਹਦੇ ਰਾਹੀਂ ਪਾਣੀ ਦੀ ਮਤਲਬ ਹੋ ਰਿਹਾ ਸੀ, ਇਹ ਪਾਣੀ ਨਿਕਲ ਵੀ ਰਿਹਾ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਗ ਇੰਨੀ ਭਿਆਨਕ ਸੀ ਤੇ ਪਾਣੀ ਤੋਂ ਵੀ ਕੰਟਰੋਲ ਨਹੀਂ ਹੋਇਆ, ਤਾਂ ਬਹੁਤ ਬੁਰਾ ਹਾਲ ਹੋ ਗਿਆ ਇਸ ਇਲਾਕੇ ਦਾ, ਕਾਫੀ ਨੁਕਸਾਨ ਹੋ ਚੁੱਕਿਆ। ਤਾਂ ਅਸੀਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ, ਪ੍ਰਮਾਤਮਾ ਪੰਜਾਬ ਦੇ ਲੋਕਾਂ ਤੇ ਭਲਾ ਕਰ, ਪੰਜਾਬ ਦੇ ਲੋਕਾਂ ਤੇ ਭਲਾ ਕਰ। ਥਾਂ ਥਾਂ ਕਣਕਾਂ ਨੂੰ ਅੱਗ ਲੱਗੀ ਜਾਂਦੀ, ਨੁਕਸਾਨ ਵੱਡੇ ਤੋਂ ਵੱਡਾ ਹੋ ਰਿਹਾ। ਤੇ ਅੱਗੇ ਵੀ ਜਿਹੜੀ ਇਹ ਜਿਹੜੀ ਅੱਗ ਹਵਾ ਦਾ ਰੁੱਖ ਅਗਲੇ ਪਿੰਡਾਂ ਨੂੰ ਕਰ ਚੁੱਕੀ, ਕਾਫੀ ਕਹਿੰਦੇ ਵੀ ਅਗਲੇ ਪਿੰਡਾਂ ਦੇ ਵਿੱਚ ਕਈ ਏਕੜ ਜਿਹੜੀ ਫਸਲ ਸੜ ਕੇ ਸਵਾਹ ਹੋ ਚੁੱਕੀ ਆ।
ਟਰੈਕਟਰ ਜਾਂਦੇ ਪਏ ਆ।
ਸੋ ਤੁਹਾਨੂੰ ਦੱਸ ਰਹੇ ਹਾਂ, ਜਿਹੜਾ ਰਸਤੇ ਦੇ ਵਿੱਚ ਟਰੈਕਟਰ, ਲੋਕ ਆਪੋ ਆਪਣੇ ਟਰੈਕਟਰ ਵਾਹਨ ਲੈ ਕੇ ਉਸ ਅੱਗ ਨੂੰ ਬੁਝਾਉਣ ਵਾਸਤੇ ਚਲੇ ਜਾਂਦੇ ਨੇ। ਤਾਂ ਕਈ ਤਾਂ ਵਿਚਾਰੇ, ਅਸੀਂ ਪਹਿਲਾਂ ਵੀ ਤਸਵੀਰਾਂ ਵੀਡੀਓ ਦੇਖ ਚੁੱਕੇ ਹਾਂ ਵੀ ਜਿਹੜੀ ਇਸ ਤੱਕ ਅੱਗ ਦੀ ਲਪੇਟ ਵਿੱਚ ਕਾਫੀ ਲੋਕ ਆ ਚੁੱਕੇ ਨੇ। ਤਾਂ ਪ੍ਰਮਾਤਮਾ ਅੱਗੇ ਵਾਰ-ਵਾਰ ਅਰਦਾਸ ਬੇਨਤੀਆਂ ਕਰਦੇ ਹਾਂ, ਪ੍ਰਮਾਤਮਾ ਇਸ ਪੰਜਾਬ ਦੇ ਲੋਕਾਂ ਤੇ ਭਲਾ ਕਰ। ਸੋ ਦੋਸਤੋ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਹੈਵਨ ਇੰਡੀਆ ਟੀਵੀ ਨਾਲ ਤੇ ਮਿਲਦੇ ਹਾਂ ਨਵੀਂ ਅਗਲੀ ਅਪਡੇਟ ਨਾਲ।